ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅ, ਅੱਜ ਤੁਹਾਨੂੰ ਦਿਖਾ ਰਹੇ ਹਾਂ ਮੋਰਚੇ ਦਾ ਜਿਹੜੇ ਹੈਗਾ ਗਰਾਊਂਡ ਲੈਵਲ ਦੀ ਸਾਰੀ ਰਿਐਲਿਟੀ। ਮੋਰਚਾ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਜੋ ਜਿਹੜਾ ਹੈ ਕੱਲ ਮੀਟਿੰਗ ਆ ਕਿਸਾਨ ਜਥੇਬੰਦੀਆਂ ਦੇ ਦੋਨਾਂ ਫੋਰਮਾਂ ਦੀ ਜਿਹੜੀ ਹੋਈ ਸੀ, ਉਹਦੇ ਵਿੱਚ ਜਿਹੜੇ ਨੇ ਕੁਝ ਸਾਰਥਕ ਨਤੀਜੇ ਨਿਕਲ ਕੇ ਆ ਰਹੇ ਨੇ। ਉਮੀਦ ਆ ਕਿ ਮੋਰਚੇ ਦੇ ਲਈ ਜਿਹੜਾ ਮੋਰਚੇ ਦੇ ਹਿੱਤ ਦੇ ਵਿੱਚ ਅ, ਜਿਹੜੇ ਫੈਸਲੇ ਆਉਣਗੇ, ਉਸ ਤਰੀਕੇ ਦੇ ਨਾਲ ਸਾਡੇ ਵੱਡੇ ਆਗੂਆਂ ਨੇ ਜੋ ਡੀਲ ਕਰ ਰਹੇ ਨੇ ਇਸ ਮੋਰਚੇ ਨੂੰ, ਉਹਨਾਂ ਦਾ ਕਹਿਣਾ ਤੇ ਮੰਨਣਾ ਹੈ ਕਿ ਇੱਕੀ ਤਰੀਕ ਅ, ਗਿਆਰਾਂ ਵਜੇ ਤੱਕ ਜੇਕਰ ਸਰਕਾਰ ਦੇ ਵੱਲੋਂ ਸਾਨੂੰ ਕਿਸੇ ਕਿਸਮ ਦੀ ਅ, ਕੋਈ ਵੀ ਜਿਹੜੀ ਹੈ ਮੰਨਿਆ ਨਹੀਂ ਜਾ ਰਿਹਾ, ਤਾਂ ਇੱਕੀ ਤਰੀਕ ਨੂੰ ਮੋਰ ਦੋਨੋਂ ਫੋਰਮਾਂ ਦੇ ਜਿਹੜੇ ਵੱਡੇ ਆਗੂਆਂ ਦਾ ਇਹ ਮੰਨਣਾ ਹੈ ਕਿ ਇੱਕੀ ਤਰੀਕ ਗਿਆਰਾਂ ਵਜੇ ਤੱਕ ਜਿਹੜਾ ਅ, ਅੱਗੇ ਦਿੱਲੀ ਦੇ ਵੱਲ ਜਿਹੜਾ ਹੈਗਾ ਪੀਸਫੁਲ ਤਰੀਕੇ ਦੇ ਨਾਲ ਅ, ਵਧਿਆ ਜਾਊਗਾ। ਸੋ ਜਿਵੇਂ ਜਿਵੇਂ ਜੋ ਜੋ ਅਪਡੇਟ ਜਿਹੜੀਆਂ ਮੋਰਚੇ ਤੋਂ ਆਉਂਦੀਆਂ ਰਹਿਣਗੀਆਂ, ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਅੱਜ ਜਿਹੜੀਆਂ ਠੰਡੀਆਂ ਹਵਾਵਾਂ ਦੇ ਨਾਲ ਜਿਹੜਾ ਮੌਸਮ ਬਦਲਿਆ ਹੋਇਆ ਨਜ਼ਰ ਆ ਰਿਹਾ ਔਰ ਤੁਸੀਂ ਦੇਖੋਗੇ ਅ, ਕਿ ਜਿਹੜੇ ਕਿਸਾਨ ਵੀਰ ਨੇ ਆਪੋ ਆਪਣੀਆਂ ਟਰਾਲੀਆਂ ਦੇ ਵਿੱਚ ਬੈਠੇ ਹੋਏ ਨਜ਼ਰ ਆ ਰਹੇ ਨੇ। ਅ, ਕੀ ਕੀ ਕਹਿਣਾ ਚਾਹੋਗੇ ਜੀ?
ਕਹਿਣਾ ਕਿ ਚਾਹਾਂਗੇ ਬਾਈ ਜੀ, ਕੋਈ ਮੀਟਿੰਗ ਦਾ ਸੱਦਾ ਆਵੇਗਾ, ਅੱਗੋਂ ਸਾਨੂੰ ਬੋਲੇ, ਅਸੀਂ ਤਿਆਰ ਬੈਠੇ ਜਾਵਾਂ।
ਹਾਂ, ਤੁਸੀਂ ਦੇਖ ਸਕਦੇ ਹੋ ਕਿ ਪੂਰੇ ਜੋਸ਼ ਦੇ ਨਾਲ ਕਿਸਾਨ ਵੀਰ ਅ, ਬੈਠੇ ਹਨ ਤੇ ਔਰ ਉਹਨਾਂ ਦੀ ਉਮੀਦ ਹੈ ਕਿ ਜਿਵੇਂ ਜਿਵੇਂ ਕਿ ਜਦੋਂ ਵੀ ਕੋਈ ਵੀ ਕਿਸਾਨ ਆਗੂ ਸਾਡੇ ਦੇ ਨਾਲ ਨਾਲ ਗਾ- ਵਾਰਤਾਲਾਪ ਕਰੇਗਾ ਜਾਂ ਕਹੂਗਾ, ਤਾਂ ਜ਼ਰੂਰ ਜਿਹੜਾ ਹੈਗਾ ਅੱਗੇ ਜਾਣ ਦੇ ਲਈ ਅਸੀਂ ਤਿਆਰ ਬਰ ਤਿਆਰ ਹੋਵਾਂਗੇ। ਉੱਥੇ ਜਿਹੜੇ ਬਾਪੂ ਜੀ ਹੋਰਾਂ ਨੇ ਆਵਾਜ਼ ਮਾਰੀ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਅਸੀਂ ਇੱਥੇ ਖਨੌਰੀ ਬਾਰਡਰ ਤੇ ਪੂਰੇ ਡਟੇ ਹੋਏ ਆ।
ਹਾਂਜੀ।
ਕੱਲ ਸਾਡੀ ਜਿਹੜੀ ਚੌਥੇ ਗੇੜ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਜੋ ਫੈਸਲਾ ਹੁਣ ਆਗੂ ਪਹੁੰਚਣ ਵਾਲੇ ਆ, ਉਹ ਆਮ ਜਨਤਾ ਦੀ ਸਲਾਹ ਲਈ ਜਾਊਗੀ ਵੀ ਆਹ ਆਪਾਂ ਨੂੰ ਆ ਉਤੋਂ ਆਫਰ ਆਇਆ।
ਹੂੰ
ਉਹਦੇ ਤੋਂ ਬਾਅਦ ਫਿਰ ਫੈਸਲੇ ਲਏ ਤੋਂ ਬਾਅਦ ਆਪਾਂ ਕਰਨਾ, ਜੇ ਆਪਾਂ ਨੂੰ ਸਾਰਿਆਂ ਨੂੰ ਮਨਜ਼ੂਰ ਹੋਇਆ ਉਹ ਠੀਕ ਆ, ਨਹੀਂ ਤੇ ਫਿਰ ਆਪਾਂ ਇੱਕੀ ਤਰੀਕ ਨੂੰ ਆਪਾਂ ਅੱਗੇ ਵਧਣ ਦੀ ਕੋਸ਼ਿਸ਼ ਕਰਨੀ ਵੀ ਦਿੱਲੀ ਨੂੰ ਤਿਆਰੀ ਕਰਨੀ ਆ ਤੇ ਚੜ੍ਹਦੀ ਕਲਾ 'ਚ ਰਹਿਣਾ। ਇੱਥੇ ਆਪਣੇ ਵਾਸਤੇ ਬਹੁਤ ਵਧੀਆ ਚੜ੍ਹਦੀ ਕਲਾ, ਰਾਸ਼ਨ ਪਾਣੀ, ਰਹਿਣ ਸਹਿਣ, ਨਹਾਉਣ ਧੋਣ ਦਾ ਬਹੁਤ ਵਧੀਆ ਸ਼ਾਂਤਮਈ ਬੈਠੇ ਅਸੀਂ। ਤੇ ਅਸੀਂ ਹੁਣ ਸਰਕਾਰ ਤੋਂ ਇਹੋ ਮੰਗ ਕਰਦੇ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਦੋ ਰਹਿੰਦੀਆਂ, ਉਹ ਵੀ ਪੂਰੀਆਂ ਕਰੋ, ਨਹੀਂ ਤੇ ਫਿਰ ਅਸੀਂ ਦਿੱਲੀ ਨੂੰ ਕੂਚ ਕਰਾਂਗੇ। ਧੰਨਵਾਦ।
ਹਾਂ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਲੰਗਰ ਜਿਹੜੇ ਆਸ-ਪਾਸ ਦੇ ਨਗਰਾਂ ਦੇ ਵੱਲੋਂ ਲਾਏ ਜਾ ਰਹੇ ਨੇ। ਅਹ ਬਜ਼ੁਰਗ ਵੀ ਇੱਥੇ ਆਪਾਂ ਨੂੰ ਸਾਰੇ ਨੇ ਜਿਹੜੇ ਗੱਲਬਾਤ ਕਰ ਰਹੇ ਨੇ। ਐਂਬੂਲੈਂਸ ਵਗੈਰਾ ਦੀ ਜਿਹੜੀ ਸਹੂਲਤ ਆ, ਉਹ ਇੱਥੇ ਉਪਲਬਧ ਆ।
Subscribe to One India channel and never miss an update.